JORA ਅਤੇ ਟਿੰਕੂ। ਪਾਠ ਦਾ ਉਦੇਸ਼: ਵਿਦਿਆਰਥੀਆਂ ਨੂੰ ਸਿਖਾਉਣਾ ਕਿ ਮੁਸੀਬਤ ਸਮੇਂ ਅਕਲ ਤੋਂ ਲਿਆ ਕੰਮ ਉਹਨਾਂ ਦੀ ਸੁਰੱਖਿਆ ਕਰਦਾ ਹੈ। ਜੋਰਾ ਇੱਕ ਨਿੱਕਾ ਜਿਹਾ ਸ਼ੇਰ ਦਾ ਬੱਚਾ ਹੈ। ਇੱਕ ਦਿਨ ਉਹ ਖੇਡ ਰਿਹਾ ਸੀ। ਖੇਡਦੇ-ਖੇਡਦੇ ਉਸ ਨੂੰ ਪਿਆਸ ਲੱਗੀ। ਉਹ ਪਾਣੀ ਦੀ ਭਾਲ ਵਿੱਚ ਇੱਧਰ-ਉੱਧਰ ਭਟਕਣ ਲੱਗਾ।
ਓ-ਹੋ, ਮੇਰਾ ਇੱਥੇ ਪਿਆਸ ਨਾਲ ਬੁਰਾ ਹਾਲ ਹੋ ਰਿਹੈ ਤੇ ਉੱਪਰੋਂ ਮੈਨੂੰ ਪਾਣੀ ਵੀ ਨਹੀਂ ਮਿਲ ਰਿਹਾ। ਵਾਹ, ਉਹ ਰਹੀ ਇੱਕ ਨਦੀ, ਚਲੋ ਉੱਥੇ ਚੱਲ ਕੇ ਪਾਣੀ ਪੀਂਦਾ ਹਾਂ।
ਜੋਰਾ ਨਦੀ 'ਤੇ ਜਾ ਕੇ ਪਾਣੀ ਪੀਣ ਲੱਗਦਾ ਹੈ। ਪਾਣੀ ਪੀਂਦੇ-ਪੀਂਦੇ ਉਸ ਦੀ ਨਿਗਾਹ ਇੱਕ ਪੱਥਰ 'ਤੇ ਬੈਠੇ ਟਿੰਕੂ ਨਾਂ ਦੇ ਡੱਡੂ 'ਤੇ ਪੈ ਜਾਂਦੀ ਹੈ।
ਹਾਏ, ਡੱਡੂ! ਇਸ ਡੱਡੂ ਨੂੰ ਵੇਖ ਕੇ ਤਾਂ ਮੈਨੂੰ ਭੁੱਖ ਲੱਗ ਗਈ। ਮੈਂ ਦੱਬੇ ਪੈਰੀਂ ਇਸ ਨੂੰ ਜਾ ਕੇ ਪਿੱਛੋਂ ਫੜ ਲੈਂਦਾ ਹਾਂ। ਆਹ ਫੜ ਲਿਆ, ਹਾ-ਹਾ-ਹਾ, ਹੁਣ ਮੈਂ ਤੈਨੂੰ ਮਜ਼ੇ ਨਾਲ ਖਾਵਾਂਗਾ।
ਟਿੰਕੂ ਬਹੁਤ ਡਰ ਗਿਆ ਅਤੇ ਆਪਣੇ ਬਚਾਅ ਬਾਰੇ ਸੋਚਣ ਲੱਗਾ। ਉਹ ਬਹੁਤ ਚਲਾਕ ਸੀ। ਉਸ ਨੂੰ ਇੱਕ ਤਰਕੀਬ ਸੁੱਝੀ। ਰੁਕੋ ਛੋਟੇ ਮਹਾਰਾਜ, ਰੁਕੋ! ਮੈਂ ਜਾਣਦਾ ਹਾਂ ਕਿ ਤੁਸੀਂ ਮੈਨੂੰ ਖਾਣਾ ਚਾਹੁੰਦੇ ਹੋ। ਮੈਨੂੰ ਆਪਣੇ ਮਹਾਰਾਜ ਦੇ ਪੁੱਤਰ ਲਈ ਕੁਰਬਾਨ ਹੋਣ ਵਿੱਚ ਖੁਸ਼ੀ ਹੋਵੇਗੀ, ਪਰੰਤੂ ਮੈਂ ਆਪਣੇ ਕੁਝ ਦੋਸਤਾਂ ਨੂੰ ਵੀ ਬੁਲਾਉਣਾ ਚਾਹੁੰਦਾ ਹਾਂ। ਉਹ ਵੀ ਤੁਹਾਡਾ ਭੋਜਨ ਬਣਨ ਵਿੱਚ ਆਪਣੀ ਖੁਸ਼ਕਿਸਮਤੀ ਸਮਝਣਗੇ। ਜੋਰਾ ਸੋਚਦਾ ਹੈ ਕਿ ਅੱਜ ਤਾਂ ਦਾਵਤ ਹੀ ਹੋ ਜਾਵੇਗੀ। ਉਹ ਜ਼ਿਆਦਾ ਖਾਣ ਦੇ ਲਾਲਚ ਵਿੱਚ ਆ ਜਾਂਦਾ ਹੈ।
ਅੱਛਾ, ਚੱਲ ਠੀਕ ਐ, ਤੂੰ ਜਾ ਕੇ ਆਪਣੇ ਦੋਸਤਾਂ ਨੂੰ ਵੀ ਲੈ ਆ, ਪਰ ਛੇਤੀ ਕਰੀਂ, ਮੇਰੇ ਕੋਲ ਫਾਲਤੂ ਸਮਾਂ ਨਹੀਂ ਹੈ।
ਟਿੰਕੂ ਨਦੀ ਵਿੱਚ ਜਾਂਦਿਆਂ ਹੀ ਜੋਰੇ ਵੱਲ ਦੇਖ ਕੇ ਉਸ ਨੂੰ ਚਿੜਾਉਂਦਾ ਹੈ। "ਓ ਰਾਜੇ ਦੇ ਮੂਰਖ ਪੁੱਤਰ, ਮੈਂ ਤਾਂ ਤੈਨੂੰ ਝੂਠ ਬੋਲ ਰਿਹਾ ਸੀ। ਮੈਂ ਕਿਸੇ ਨੂੰ ਨਹੀਂ ਬੁਲਾਉਣ ਜਾ ਰਿਹਾ। <laughs> ਆਜਾ, ਆਜਾ, ਹੁਣ ਫੜ ਕੇ ਵਿਖਾ ਮੈਨੂੰ।" ਜੋਰਾ ਟਿੰਕੂ ਵੱਲ ਦੇਖਦਾ ਹੀ ਰਹਿ ਜਾਂਦਾ ਹੈ ਅਤੇ ਆਪਣੇ ਲਾਲਚ 'ਤੇ ਪਛਤਾਉਣ ਲੱਗਦਾ ਹੈ।